ਆ ਬੱਚਿਆਂ ਵਾਲੀਆਂ ਨਿੱਕੀਆਂ ਨਿੱਕੀਆਂ ਫਰਾਕਾਂ 150 150 ਦੀਆਂ ਦੋ, 50 ਰੁਪਏ ਮਤਲਬ ਮੀਟਰ ਆਹ ਸੂਟ। ਨਾਰਾਂ ਦੀ ਵੀ ਸੇਲ ਲੱਗੀ, 60 60 ਰੁਪਏ ਕਿਲੋ। ਆ 100 100 ਦੀਆਂ ਦੋ ਦੋ ਲੋਰਾਂ ਬੱਚਿਆਂ ਵਾਲੀਆਂ ਪਸੰਦ 200 ਰੁਪਏ ਦੀ ਆ। ਬਹੁਤ ਸੋਹਣੀਆਂ ਸ਼ਰਟਾਂ ਦੋ, 350 300 ਦੇ ਸੂਟ ਆ। ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਸੋ ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਦਿਖਾਵਾਂਗੇ ਜੈਪੁਰ ਸਿਟੀ ਦਾ ਜਿਹੜਾ ਸੰਜੇ ਬਾਜ਼ਾਰ। ਇਹ ਹੈਗਾ ਪਿੰਕ ਸਿਟੀ ਜੈਪੁਰ ਦਾ ਜਿਹੜਾ ਸੰਜੇ ਬਾਜ਼ਾਰ, ਜਿੱਥੇ ਨਿੱਤ ਜਿਹੜੀਆਂ ਸੇਲਾਂ ਲੱਗਦੀਆਂ। ਇੱਥੇ ਆਮ ਹੀ ਪੈਂਟਾਂ ਦੇ ਢੇਰ ਲੱਗੇ ਪਏ ਆ, ਜਿਵੇਂ ਆਪਣੇ ਲੁਧਿਆਣੇ ਚੌੜੇ ਬਾਜ਼ਾਰਾਂ 'ਚ ਜਿਹੜੇ ਸ਼ਰਟਾਂ, ਟੀ ਸ਼ਰਟਾਂ 2-200 ਰੁਪਏ ਦੀਆਂ ਤੁਹਾਨੂੰ ਆਵਾਜ਼ਾਂ ਮਾਰਦੇ ਮਿਲ ਜਾਣਗੇ ਆਮ ਹੀ। ਆਹ ਸ਼ਰਟਾਂ 2-200 ਰੁਪਏ ਦੀਆਂ ਸਾਰੀਆਂ। ਆ ਜਿਵੇਂ ਲੇਡੀਜ਼ ਬੈਗ ਵੀ ਪਏ ਹੋਏ ਆ, ਆ ਪੈਂਟਾਂ ਪਈਆਂ ਹੋਈਆਂ, ਤੌਲੀਏ ਪਏ ਹੋਏ ਆ, ਇਧਰਲੇ ਪਾਸੇ ਹੈਗੇ ਆ ਬੂਟ। ਇਹ ਜਿਹੜੀ ਸੇਲ ਆ ਹਰ ਸੰਡੇ ਲੱਗਦੀ ਆ ਤੇ ਮੰਨ ਲਓ ਦੂਜੇ ਦਿਨ ਨਹੀਂ ਲੱਗਦੀ, ਇਹ ਕੱਲੀ ਸੰਡੇ ਨੂੰ ਜਿਹੜੀ ਇਹ ਸੇਲ ਲੱਗਦੀ ਆ ਤੇ ਤੁਹਾਨੂੰ ਕੱਪੜਾ ਸਾਰੇ ਬਾਜ਼ਾਰ ਦੇ ਵਿੱਚ ਮਿਲ ਜੂਗਾ। ਕਿੰਨੇ ਕੀ ਰੇਟ ਆ ਇਹਨਾਂ ਦਾ? 2-200 ਰੁਪਏ ਦੀਆਂ ਲੋਰਾਂ ਬਾਈ, 200 ਦੀਆਂ ਸ਼ਰਟਾਂ, 200 ਦੀਆਂ ਲੋਰਾਂ। ਮੈਨੂੰ ਲੱਗਦਾ ਸਾਰਾ ਜਿਹੜਾ 2-200 ਵਾਲਾ ਰੇਟ ਹੀ ਆ। ਲੈ ਬਾਈ, ਮੈਂ ਵੀ ਕਰ ਲਈ ਇਹ ਸ਼ਰਟ ਪਸੰਦ, 200 ਰੁਪਏ ਦੀ ਆ। ਬਹੁਤ ਸੋਹਣੀਆਂ ਸ਼ਰਟਾਂ 2-200 ਰੁਪਏ ਦੀਆਂ।
ਦੇਖੀ ਸੀ, ਆਪ ਹੀ ਪਸੰਦ ਕਰਕੇ ਬਹਿ ਗਈ।
ਬਹੁਤ ਇਕੱਠ ਆ ਬਾਜ਼ਾਰ ਦੇ ਵਿੱਚ, ਬਹੁਤ ਜ਼ਿਆਦਾ। 250 250 ਦੀ ਸੇਲ। ਸੰਜੇ ਬਾਜ਼ਾਰ ਦੇ ਵਿੱਚ ਪਲੇਟਾਂ, ਲੋਰਾਂ ਤੇ ਇੱਧਰ ਪਏ ਆ ਭੂਰੇ। ਭੂਰਿਆਂ ਦੀ ਵੀ ਸੇਲ, ਇਸਕੀ ਵੀ ਸੇਲ ਲੱਗੀ ਹੋਈ ਹੈ।
ਪੂਰੇ ਇਹ ਕੰਬਲ ਆ ਕਿ ਤੂੰ ਚਾਦਰਾਂ ਤੇ।
ਕੰਬਲ ਹੈ। ਅਲੱਗ ਅਲੱਗ ਪ੍ਰਾਈਸ ਆ ਇਹਨਾਂ ਦਾ। ਵੈਸੇ ਸੇਲ ਹੀ ਲੱਗੀ ਹੋਈ ਆ। ਇਧਰਲੇ ਪਾਸੇ ਹੈ ਬੁੜੀਆਂ ਵਾਲੇ ਸੂਟ, ਜਿਵੇਂ ਚੌੜੇ ਬਾਜ਼ਾਰ ਚ ਲੁਧਿਆਣੇ ਸੇਲ ਲੱਗਦੀ, ਪਰ ਉੱਥੇ ਹਰ ਮਤਲਬ ਦਿਨ ਹੀ ਲੱਗਦੀ ਆ ਤੇ ਇੱਥੇ ਜਿਹੜੀ ਸੰਡੇ ਵਾਲੇ ਦਿਨ ਲੱਗਦੀ ਆ। ਇੱਧਰ ਵੀ ਆਹ ਵੀ ਸੇਲ ਲੱਗੀ ਰੇਹੜੀ ਤੇ। ਇੱਧਰ ਘੜੀਆਂ ਪਈਆਂ। ਆ 100 100 ਦੀਆਂ ਦੋ ਦੋ ਲੋਰਾਂ ਬੱਚਿਆਂ ਵਾਲੀਆਂ, 100 ਦੀਆਂ, 50 50 ਦੀ ਇੱਕ। ਜੈਪੁਰ ਸਿਟੀ ਦਾ ਸੰਜੇ ਬਾਜ਼ਾਰ, wholesale ਮਾਰਕੀਟ ਹੀ ਸਮਝ ਲਓ। ਆ ਚੱਪਲਾਂ ਦੀ ਜਿਹੜੀ ਸੇਲ ਆ 100 100 ਰੁਪਏ ਦੀ। 100 ਰੁਪਏ 'ਚ ਜੋ ਮਰਜ਼ੀ, ਜੋ ਮਰਜ਼ੀ ਉਠਾ ਲਓ ਬਾਈ, 100 100 ਰੁਪਏ ਦੀ ਚੱਪਲ। ਜੇ ਬਾਈ ਤੁਸੀਂ ਆਉਣੇ ਆ ਜੈਪੁਰ ਰਾਜਸਥਾਨ ਸ਼ਹਿਰ, ਤਾਂ ਤੁਸੀਂ ਸੰਜੇ ਬਾਜ਼ਾਰ ਆਉਣਾ ਨਾ ਭੁੱਲਿਆ ਜਾਓ ਐਤਵਾਰ ਨੂੰ, ਕਿਉਂਕਿ ਇਹ ਸੰਜੇ ਬਾਜ਼ਾਰ ਲੱਗਦਾ ਵਾ ਤੇ ਬਹੁਤ ਜ਼ਿਆਦਾ ਭੀੜ ਹੁੰਦੀ ਹੈ ਇੱਥੇ। ਤੇ ਆਹ ਹੈਗੀਆਂ ਚੁੰਨੀਆਂ, ਰਾਜਸਥਾਨੀ ਚੁੰਨੀਆਂ ਪਈਆਂ ਹੈਗੀਆਂ।
350-300 ਦੀ ਪੈਂਟ ਆ ਇਹ। ਜੇ ਆਹ ਜਿਹੜੇ ਸਾਰੇ ਬੈਗ ਆ, ਇਹ 100-100 ਰੁਪਏ ਵਾਲੇ ਆ, ਜਿਹੜਾ ਮਰਜ਼ੀ ਤੁਸੀਂ ਬੈਗ ਚੱਕ ਲਓ। ਆ ਚੱਪਲ 100-100 ਰੁਪਏ ਦੀ ਵੀਰੇ, 100-100 ਦੀ ਆ ਚੱਪਲ ਆ, ਜੋ ਮਰਜ਼ੀ ਚੱਕ ਲਓ ਚੱਪਲ 100-100 ਰੁਪਏ ਦੀ। ਆ ਅਨਾਰਾਂ ਦੀ ਵੀ ਸੇਲ ਲੱਗੀ, 60-60 ਰੁਪਏ ਕਿਲੋ। ਭੀੜ ਦੇਖੋ ਬਾਈ ਇੱਥੇ। ਆ ਕੁੜੀਆਂ ਦੇ ਹਾਰ ਸ਼ਿੰਗਾਰ ਵਾਲਾ ਸਮਾਨ ਵੀ ਹੈਗਾ। ਆ ਪਈਆਂ ਵੰਗਾਂ। ਆ 200-200 ਦੇ ਆ ਬਾਈ, ਆ ਜਿਹੜੇ ਨਾਈਟ ਸੂਟ ਜੇ। ਸਾਰੇ 200-200 ਦੇ ਬਈ, ਇਹ ਸਭ 200-200 ਦਾ।
ਪੂਰਾ।
ਅੱਛਾ, ਆ 150-150 ਰੁਪਏ ਦੇ ਬਾਈ। ਠੀਕ ਆ। ਆ 200 ਵਾਲਾ ਨਾ।
ਰਾਤ ਨੂੰ ਪਾਉਣ ਨੂੰ ਨੀ। ਕਿੰਨੇ ਦਾ ਕਹਿੰਦਾ?
है एक रेट 300 रुपए का और ये डबल बेड की कॉटन की 200 रुपए की।
200 रुपए का।
हाँ, 200 की डबल बेड की कॉटन की।
एक एक
हाँ, एक आती है।
ਕਾਟਨ ਦੀ 200 ਰੁਪਏ ਦੀ ਇੱਕ ਆ ਇਹ ਡਬਲ ਬੈੱਡ ਦੀ। ਇੱਥੇ ਪਿਆ ਹੇਅਰ ਬੈਂਡ, ਬਿੰਦੀਆਂ, ਨੈਕ ਸੁੱਕ, ਜਿਹੜਾ ਕੁੜੀਆਂ ਦਾ ਸਮਾਨ। 50 ਰੁਪਏ ਮਤਲਬ ਮੀਟਰ ਆਹ ਸੂਟ, 250-250 ਦੇ ਸੂਟ ਬਣਦੇ ਆ। ਬਾਕੀ ਲਾਈਨਿੰਗ ਲੱਗੂਗੀ ਨਾ ਇਹਨਾਂ ਥੱਲੇ, ਲਾਈਨਿੰਗ ਲੱਗੂਗੀ। ਆ ਬੱਚਿਆਂ ਵਾਲੀਆਂ ਨਿੱਕੀਆਂ ਨਿੱਕੀਆਂ ਫਰਾਕਾਂ 150-150 ਦੀਆਂ ਦੋ ਆ। ਆ ਪਿਓਰ ਦੀਆਂ ਚੁੰਨੀਆਂ 250-250 ਦੀਆਂ ਜਿਹੜੀਆਂ ਦੋ, 250 ਦੀਆਂ ਦੋ ਦਿੰਦੇ ਆ। ਪੰਜਾਬ 'ਚ ਆਪਣੇ 250 ਦੀ ਇੱਕ ਦਿੰਦੇ, ਇੱਥੇ 250 ਦੀਆਂ ਦੋ ਦੇਈ ਜਾਂਦੇ ਆ।
ਚੱਲ ਗਾਂਹ ਵੇਖੀਏ ਤੈਨੂੰ।
2-2.5 ਕਿਲੋਮੀਟਰ ਲੰਮੀ ਜਿਹੜੀ ਇਹ ਮਾਰਕੀਟ ਆ, ਸੇਲ ਜਿਹੜੀ ਲੱਗੀ ਆ ਸੰਜੇ ਬਾਜ਼ਾਰ। ਸਾਰਾ ਜੈਪੁਰ ਜਿਹੜਾ ਇੱਥੇ ਸਮਾਨ ਲੈਣ ਵਾਸਤੇ ਆਉਂਦਾ, ਜਿੰਨਾ ਵੀ ਜੈਪੁਰ ਆ ਸ਼ਾਪਿੰਗ ਕਰਨ ਆਉਂਦੇ। 11 ਵਜੇ ਜਿਹੜੀ ਓਪਨ ਹੋ ਜਾਂਦੀ ਇਹ ਮਾਰਕੀਟ। ਇਹ ਜਿਹੜੀ ਮਾਰਕੀਟ ਆ ਮੁਸਲਮਾਨ ਭਾਈਚਾਰੇ ਦੀ ਮਾਰਕੀਟ ਆ। ਜਿੰਨੇ ਵੀ ਤੁਹਾਨੂੰ ਜ਼ਿਆਦਾਤਰ ਇੱਥੇ ਮੁਸਲਮਾਨ ਦਿਖ ਜਾਣਗੇ। ਜਿੰਨੇ ਵੀ ਸ਼ਾਪ ਤੇ ਕੰਮ ਕਰਨ ਵਾਲੇ ਆ ਜਾਂ ਲੈਣ ਵਾਲੇ ਆ, ਸਾਰੇ ਮੁਸਲਮਾਨ ਹੀ ਆ। ਬੁਰਕੇ ਵਾਲੇ ਦੀਂਹਦੇ ਤੁਹਾਨੂੰ ਨਾ। ਕਿਵੇਂ ਯਾਰ ਕੱਪੜਿਆਂ ਦੇ ਢੇਰ ਲੱਗੇ ਪਏ ਹਨਾ। ਚੌੜਾ ਬਾਜ਼ਾਰ ਤਾਂ ਕੁਛ ਵੀ ਨਹੀਂ ਇਹਦੇ ਸਾਹਮਣੇ। 350-300 ਦੇ ਸੂਟ ਆ ਨਾ।
ਕਿੰਨੇ ਸੂਟ ਕੰਮ ਨੀ ਲੈਣਾ ਨਹੀਂ ਲੈਣਾ ਮੈਂ ਜਦੋਂ ਹੁਣ ਕੰਮ ਹੀ ਨਹੀਂ ਮੇਰੇ ਬਾਕੀ ਸਲਵਾਰ ਆ ਨਾ।
350-300 ਦੇ ਸੂਟ, 350, 350, 350 ਦੇ ਸੂਟ ਆ ਇਹ।
इधर इधर इधर, 350 में, 350 में।
ਆਹ 100-100 ਰੁਪਏ ਦੀ ਚੀਜ਼ ਆ ਬਾਈ, 100-100 ਰੁਪਏ ਦੀ ਸ਼ਰਟ, ਜੋ ਮਰਜ਼ੀ।
शर्ट कोई सी भी ले लो, 100 रुपए में सब।
ਠੀਕ ਆ, 100-100 ਰੁਪਏ ਦੀ ਸ਼ਰਟ ਆ, ਜੋ ਮਰਜ਼ੀ ਲੈ ਲਓ। 60 ਰੁਪਏ। 150 ਦੇ ਦੋ ਆ ਬਾਈ, 75 ਰੁਪਏ ਦਾ ਇੱਕ ਪੀਸ ਆ।
ਆਹ ਦੇਖ ਲਓ।
ਬਹੁਤ ਵੱਡਾ ਬਾਜ਼ਾਰ ਆ ਬਈ, ਇਹਨੂੰ ਘੁੰਮਣ ਤੇ ਤੁਹਾਨੂੰ ਮੰਨ ਲਾ ਤੁਸੀਂ ਸਮਾਨ ਸਮੂਨ ਲੈਣਾ ਤਾਂ ਘੱਟੋ ਘੱਟ ਵੀ ਤੁਹਾਨੂੰ 3 ਤੋਂ 4 ਘੰਟੇ ਚਾਹੀਦੇ ਜੇ ਤੁਸੀਂ ਸ਼ਾਪਿੰਗ ਕਰਨ ਆਉਣੀ ਇੱਥੇ। ਤੇ ਜਿੰਨਾ ਵੀ ਜੈਪੁਰ ਸ਼ਹਿਰ ਆ, ਇਸ ਬਾਜ਼ਾਰ ਦੇ ਵਿੱਚ ਜਿਹੜਾ ਸ਼ਾਪਿੰਗ ਕਰਨ ਵਾਸਤੇ ਆਉਂਦਾ ਵਾ, ਤੇ ਇਕੱਠ ਤੁਹਾਨੂੰ ਦੱਸੀ ਜਾਂਦਾ ਇਸ ਬਾਜ਼ਾਰ ਦਾ ਵੀ ਕਿੰਨਾ ਇਕੱਠ ਆ ਤੇ ਕਿੰਨੇ ਲੋਕ ਆ। ਕੋਈ ਗਰੀਬ ਅਮੀਰ ਸਾਰੇ ਇੱਥੇ ਆਉਂਦੇ ਸਮਾਨ ਲੈਣ, ਕਿਉਂਕਿ ਬਹੁਤ ਸਸਤੀ ਮਾਰਕੀਟ ਆ ਇਹ, wholesale ਮਾਰਕੀਟ। ਸੇਲ ਲੱਗਦੀ ਹੈ ਸੰਡੇ ਵਾਲੇ ਦਿਨ।
ਉਹਨਾਂ ਚੋਂ ਵੇਖ ਲੈ, ਤੈਨੂੰ ਕੋਈ ਰੰਗ ਪਸੰਦ ਆ।
ਆਹ 150-150 ਦਾ ਦੁਪੱਟਾ, 150-150 ਦਾ ਕਾਟਨ ਦਾ। ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਘੁਮਾਇਆ ਸੰਜੇ ਬਾਜ਼ਾਰ ਜੈਪੁਰ ਦਾ। ਸੋ ਐਵੇਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।